ਮਨੁੱਖ ਦੇਵਤਾ ਬਣ ਜਾਂਦਾ ਹੈ ਜਦੋਂ ਗੁਰੂ ਦੀ ਕਿਰਪਾ ਹੋ ਜਾਂਦੀ, ਤੇ ਪਤਾ ਨਹੀਂ ਗੁਰੂ ਦੀ ਕਿਰਪਾ ਕਦੋਂ ਹੋ ਜਾਣੀ, ਕਿਸੇ ਨੂੰ ਕੁਝ ਨਹੀਂ ਪਤਾ। ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀ ਪ੍ਰਚਾਰ ਦੌਰੇ ਕਰਦੇ ਹੋਏ ਤਲੰਬੇ ਦੀ ਧਰਤੀ ਤੇ ਪਹੁੰਚੇ। ਉਥੇ ਸੱਜਣ ਠੱਗ ਲੋਕਾਂ ਨੂੰ ਲੁੱਟਦਾ ਸੀ ਧਰਮ ਦਾ ਪਹਿਰਾਵਾ ਪਾ ਕੇ। ਕੋਈ ਮੁਸਲਮਾਨ ਆਉਂਦਾ ਤੇ ਮਸਜਿਦ ਵਿੱਚ ਲੈ ਕੇ ਨਮਾਜ਼ ਅਦਾ ਕਰਦਾ, ਕੋਈ ਹਿੰਦੂ ਆਉਂਦਾ ਤੇ ਧਰਮ ਮੰਦਰ ਜਿਹੜਾ ਬਣਾਇਆ ਸੀ ਉੱਥੇ ਜਾ ਕੇ ਆਰਤੀ ਕਰਦਾ ਕਿ ਮੈਂ ਬੜਾ ਵੱਡਾ ਧਰਮੀ ਆ। ਅੱਜ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀ ਤਲੰਬੇ ਦੀ ਧਰਤੀ ਤੇ ਪਹੁੰਚੇ। ਸੱਜਣ ਨੇ ਮਨ ਵਿੱਚ ਸੋਚਿਆ ਕਿ ਹੁਣ ਬੜਾ ਵੱਡਾ ਫਕੀਰ ਹੈ ਤੇ ਮੇਰੇ ਪੱਲੇ ਬੜਾ ਧਨ ਪਵੇਗਾ। ਕਹਿਣ ਲੱਗਾ ਕੋਈ ਸੇਵਾ? ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਸਾਨੂੰ ਤੇਰੀ ਸੇਵਾ ਦੀ ਲੋੜ ਨਹੀਂ। ਦੂਸਰੇ ਕਮਰੇ ਦੇ ਵਿੱਚ ਚਲਾ ਗਿਆ ਸੱਜਣ ਠੱਗ। ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀ ਨੇ ਸੂਹੀ ਰਾਗ ਛੇੜਿਆ।